ਨਿਰਮਲ ਸਿੰਘ।
ਜਿਹਨੇ ਡੈਥ ਹੋਈ, ਕੀ ਲੱਗਦਾ ਤੁਹਾਡੇ?
ਛੋਟੇ ਬ੍ਰਦਰ।
ਕਿਸ ਤਰ੍ਹਾਂ ਡੈਥ ਹੋਈ ਇਹਨਾਂ ਦੀ?
ਦੋ ਮੁੰਡੇ ਆਏ ਗੱਡੀ 'ਚ, ਕਹਿੰਦੇ ਸਾਨੂੰ ਕਿਰਾਏ ਵਾਸਤੇ ਗੱਡੀ ਚਾਹੀਦੀ। ਉਹਦੀ ਕੋਈ ਨਹੀਂ, ਮਿਲ ਜੂ। ਬਸ ਉਹ ਬੈਠਾ ਵਾ ਤੇ ਬੈਠੇ ਨੂੰ ਗੋਲੀ ਮਾਰ।
ਜਿਹਨੇ ਡੈਥ ਹੋਈ, ਉਹਨਾਂ ਦੇ ਪਰਿਵਾਰ ਚ ਕੌਣ?
ਉਹਨਾਂ ਦਾ ਰਹਿੰਦਾ ਕਿ ਸਾਡੇ ਪਰਿਵਾਰ ਚੋਂ ਆਪਣੇ ਸਾਡੇ ਚੋਂ ਜਿੱਦਾਂ।
ਤੇ ਉਹਨਾਂ ਦਾ ਬੇਟਾ ਹੀ ਉਹਦੇ।
ਇੱਕ ਬੇਟਾ ਵਾ ਸਤਾਰਾਂ ਸਾਲ ਦਾ।
ਕਮਾਉਣ ਵਾਲਾ ਕੋਈ?
ਕਮਾਉਣ ਵਾਲੇ ਉਹ ਉਹ ਹੀ ਆ।
ਕੀ ਕੰਮ ਕਰਦੇ ਸੀ?
ਖੇਤੀਬਾੜੀ ਦਾ, ਇੱਕ ਮੈਡੀਕਲ ਸਟੋਰ ਹੈ, ਖੇਤੀਬਾੜੀ ਦਾ ਕੰਮ ਕਰਦਾ।
ਸਰ ਪਹਿਲਾਂ ਵੀ
ਕਿੰਨੀ ਵਾਰ ਸਰਪੰਚ ਬਣੇ ਸੀ ਉਸ ਬਾਰੇ?
ਚੌਥੀ ਵਾਰ। ਐਰਕਾਂ ਤੇ ਉਹ ਐ- ਐ- ਐਸੀ, ਪਰ ਉਹ ਇਹਨਾਂ ਨੇ ਚਲੋ ਬਣਾਈ ਬਣਾਈ, ਉਹ ਉਹ ਵੀ ਕੰਮ ਕੁਮ ਕਰਦੇ।
ਸਰ ਪਹਿਲਾਂ ਵੀ ਪਹਿਲਾਂ ਵੀ ਕੋਈ ਹਮਲਾ ਹੋਇਆ ਇਹਨਾਂ ਤੇ?
ਪਹਿਲਾਂ ਵੀ ਥੋੜਾ ਸਮਾਂ ਪਹਿਲਾਂ ਵੀ ਹੋਇਆ, ਉਹ 'ਚ ਕੋਈ ਕਾਰਵਾਈ ਨਹੀਂ ਹੋਈ।
ਹਾਂਜੀ, ਕੀ ਨਾਮ ਹੈ ਜੀ?
ਭਾਈ, ਕੀ ਨਾਮ ਤੁਹਾਡਾ?
ਨਰਿੰਦਰ ਸਿੰਘ ਨਾਮ ਜੀ ਮੇਰਾ, ਪਿੰਡ ਚੀਮਾ ਖੁੱਡੀ।
ਇਹ ਕਿਹੜੇ ਪਿੰਡ ਦਾ ਜਿਹੜਾ ਇਹ?
ਇਹ ਚੀਮਾ ਖੁੱਡੀ ਤੋਂ।
ਕੀ ਕਰਨਾ ਹੈ?
ਇਹਦੀ ਅਹ, ਮੌਜੂਦਾ ਅਹ, ਚਾਰ ਵਾਰੀ ਦੇ ਸਰਪੰਚ ਆ ਪਿਛਲੀ ਤਾਂ ਚਾਰ ਕਾ ਟਰਮ ਹੈ, ਐਸਸੀ ਟਰਮ ਸੀ, ਉਹਦੇ ਵਿੱਚ ਵੀ ਇਹਨਾਂ ਨੇ ਸਰਪੰਚ ਬਣਵਾਇਆ, ਸੰਮਤੀ ਮੈਂਬਰ ਵੀ ਪਿਛਲੀ ਵਾਰੀ ਦੇ। ਇਹ ਪਿੰਡ 'ਚ ਦੋ ਤਿੰਨ ਵਾਰੀ ਅੱਗੇ ਵੀ ਇਹਨਾਂ ਤੇ ਹਮਲਾ ਹੋਇਆ, ਕੋਈ ਕਾਰਵਾਈ ਨਹੀਂ ਹੋਈ, ਧਮਕੀਆਂ ਮਿਲਦੀਆਂ ਰਹੀਆਂ। ਇੱਕ ਦੋ ਵਾਰੀ ਇਹਨਾਂ ਨੂੰ ਗੈਂਗਸਟਰ ਵੱਲੋਂ ਵੀ ਧਮਕੀਆਂ ਮਿਲੀਆਂ, ਪਰ ਕੋਈ ਬਹੁਤੀ ਕਾਰਵਾਈ ਨਹੀਂ ਹੋ ਸਕੀ। ਹੁਣ ਅੱਜ ਕੋਈ ਇਹਨਾਂ ਦੇ ਘਰ ਆਇਆ, ਇਹਨਾਂ ਨੇ ਨਾ ਕਾਰ ਰੈਂਟ ਤੇ ਦਿੰਦੇ ਹੁੰਦੇ ਸੀ, ਕਾਰ ਰੈਂਟ ਤੇ ਲੈਣ ਵਾਸਤੇ ਆਏ। ਜਦੋਂ ਉਹਨਾਂ ਨੇ ਅੰਦਰ ਹਾਲ ਖੋਲ ਕੇ ਵਿਖਾਲਣ ਲੱਗੇ ਤੇ ਕਹਿੰਦੇ ਵੀ ਸਾਨੂੰ ਆਰਸੀ ਵਿਖਾ ਲਓ। ਜਦੋਂ ਆਰਸੀ ਵਿਖਾਲਣ ਲੱਗੇ ਤੇ ਇਹਨਾਂ ਦੇ ਦੋ ਗੋਲੀਆਂ ਮਾਰਤੀਆਂ, ਦੋ ਜਣੇ ਸੀ, ਇੱਕ ਗੋਲੀ ਮਾਰੀ ਇੱਕ।
ਸਰ, ਇਹਨਾਂ ਦਾ ਨਾਮ ਕੀ ਹੈ?
ਜੁਗਰਾਜ ਸਿੰਘ ਨਾਲ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਚ ਇਹਨਾਂ ਦਾ ਬੇਟਾ ਹੈ, ਇੱਕ ਇਹਨਾਂ ਦੇ ਵਾਈਫ ਹੈ।
ਹਮਲਾਵਰ ਜਿਹੜੇ ਕਿਸ ਚੀਜ਼ ਤੇ ਸਵਾਰ ਹੋ ਕੇ ਆਏ ਸੀ?
ਮੋਟਰਸਾਈਕਲ ਤੇ, ਸਵਿਫਟ ਗੱਡੀ, ਸਵਿਫਟ ਗੱਡੀ।
ਸਰ, ਕੋਈ ਸੀਸੀਟੀਵੀ ਵੀਡੀਓ ਤੇ ਲੱਗੀ ਲੱਗੀ?
ਪਿੰਡ ਦੇ ਆਲੇ ਦੁਆਲੇ ਬਹੁਤ ਕੈਮਰੇ ਜੀ, ਹੋ ਜਾਣਗੇ।
ਕੰਪਲੇਂਟ
ਹਾਂ, ਘਰ, ਹਾਂ, ਪੁਲਿਸ ਨੂੰ ਕੰਪਲੇਂਟ।
ਦੇਖੋ, ਮੈਂ ਨਾਮ ਦੱਸ ਕੇ ਉੱਪਰ ਦੱਸ ਦਿਓ।
ਹਾਂਜੀ ਜੀ, doctor Shamsher Singh, civil hospital Batala, as a medical officer ਮੈਂ ਇੱਥੇ ਕੰਮ ਕਰਦਾ ਜੀ।
ਸਰ, ਇੱਕ ਗਨ ਸ਼ਾਟ ਆਇਆ ਉਹਦਾ।
ਹਾਂਜੀ ਜੀ, ਇੱਕ ਪੇਸ਼ੈਂਟ ਜਿਹੜਾ ਗਨ ਸ਼ਾਟ ਆਇਆ, ਉਹਦਾ ਨਾਂ ਜਗਰਾਜ ਸਿੰਘ ਆ, ਸਨ of Mahinder Singh, ਤੇ ਪਿੰਡ ਚੱਕ ਖੁੱਦ ਦਾ, ਚੀਮਾ ਖੁੱਦੀ ਦਾ ਰਹਿਣ ਵਾਲਾ ਜੀ। ਠੀਕ ਹੈ, ਬਵੰਜਾ ਸਾਲਾਂ ਦੀ ਉਮਰ ਸੀਗੀ। ਗੋਲੀ ਲੱਗਣ ਨਾਲ ਸਾਡੇ ਕੋਲ ਆਇਆ ਸੀਗਾ ਮਰੀਜ਼ ਜੀ। ਮਰੀਜ਼ ਜਦੋਂ ਸਾਡੇ ਅੰਦਰ ਲਿਆਂਦਾ ਗਿਆ ਵਾ, ਉਹ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਿਆ ਹੋਇਆ ਸੀਗਾ ਗੱਡੀ 'ਚ ਜੀ।
ਸਰ, ਉਮਰ ਕਿੰਨੀ ਹੈ?
ਬਵੰਜਾ ਸਾਲ ਉਮਰ ਦੀ ਮਰੀਜ਼ ਦੀ।
ਪੰਜ ਵਜੇ ਦਸ ਮਿੰਟ।
ਪੰਜ ਵੱਜ ਕੇ ਦਸ ਮਿੰਟ ਤੇ ਸਾਡੇ ਕੋਲ ਮਰੀਜ਼ ਆਇਆ।
ਕਿੰਨੀਆਂ ਗੋਲੀਆਂ ਨੇ?
ਗੋਲੀ ਇੱਕ ਲੱਗੀ ਦੇ, ਇੱਕ ਗੋਲੀ ਲੱਗੀ ਦੇ ਜੀ। ਹਾਂਜੀ, ਕੱਲ ਉਹਦਾ ਪੋਸਟਮਾਰਟਮ ਹੋਏਗਾ, ਉਸ ਤੋਂ ਬਾਕੀ ਤੁਹਾਨੂੰ ਚੀਜ਼ਾਂ ਦਾ ਫਰਦਰ ਜਿਹੜੀ ਚੀਜ਼ ਆ, ਉਹ ਤੋਂ ਪਤਾ ਲੱਗੂਗਾ ਸਾਰਾ ਕੁਝ।